ਸਿੱਖ ਧਰਮ ਦੇ ਵਿੱਚ ਜੇ ਕੋਈ ਮਰ ਵੀ ਜਾਵੇ ਤਾਂ ਰੋਣਾ ਸਾਡੇ ਧਰਮ ਦੇ ਵਿੱਚ ਹੈ ਹੀ ਨਹੀਂ। ਸੰਤ ਜਰਨੈਲ ਸਿੰਘ ਮਹਾਂਪੁਰਸ਼ਾਂ ਦੀ ਕਿਸੇ ਨੇ ਖਬਰ ਲਾਤੀ ਸੀ ਵੀ ਸੰਤ ਜੀ ਰੋ ਪਏ। ਸੰਤਾਂ ਨੇ ਬਚਨ ਕਿਹਾ, ਤੁਸੀਂ ਸਿੱਖ ਧਰਮ ਨੂੰ ਪੜ੍ਹਿਆ, ਸਾਡੇ ਧਰਮ ਦੇ ਵਿੱਚ ਰੋਣਾ ਤਾਂ ਹੈ ਹੀ ਨਹੀਂ। ਸਿੱਖ ਧਰਮ ਦੇ ਵਿੱਚ ਦੋ ਹੀ ਚੀਜ਼ਾਂ ਨੇ, ਜਾਂ ਤਾਂ ਚੜ੍ਹਦੀ ਕਲਾ ਜਾਂ ਭਾਣਾ ਮੰਨਣਾ। ਠੀਕ ਹੈ ਜੀ। ਜੇ ਕੋਈ ਆਮ ਹੁਣ ਬੰਦੇ ਕਹਿ ਦਿੰਦੇ ਨੇ ਜੀ ਤੁਹਾਡੇ ਜੇ ਛੋਟੇ ਬੱਚੇ ਮਰ ਜਾਣ ਕੀ ਤੁਸੀਂ ਖੁਸ਼ੀ ਮਨਾਓਗੇ? ਬਾਈ ਜੀ, ਮਰਨ ਤੇ ਸ਼ਹੀਦ ਹੋਣ ਦੇ ਵਿੱਚ ਫਰਕ ਹੈ, ਸ਼ਹਾਦਤ ਪਾਉਣ ਦੇ ਵਿੱਚ ਫਰਕ ਹੈ। ਤੇ ਕੱਲ੍ਹ ਨੂੰ ਮੇਰਾ ਕੋਈ ਬੱਚਾ ਸਿੱਖ ਧਰਮ ਦੇ ਲਈ, ਮਨੁੱਖਤਾ ਦੇ ਲਈ ਸ਼ਹੀਦੀ ਪਾਉਂਦਾ, ਮੈਂ ਉਹ 'ਤੇ ਰੋਊਂਗਾ ਕਿਉਂ? ਮੈਂ ਉਹ 'ਤੇ ਮਾਣ ਮਹਿਸੂਸ ਕਰੂੰਗਾ। ਇਹੀ ਤਾਂ ਸਿੱਖ ਧਰਮ ਦੀ ਵਿਲੱਖਣਤਾ। ਠੀਕ ਹੈ ਜੀ। ਹੁਣ ਕਈ ਭਰਾ ਇਹ ਵੀ ਕਹਿ ਦਿੰਦੇ ਨੇ ਵੀ ਇੱਥੇ ਜੀ ਮਿੱਠਾ ਪ੍ਰਸ਼ਾਦ ਬਣਾ ਦਿੱਤਾ, ਜਲੇਬੀਆਂ ਬਣਾ ਦਿੱਤੀਆਂ, ਜਾਂ ਜੀ ਇੱਥੇ ਪੀਜ਼ਿਆਂ ਦਾ ਲੰਗਰ ਲਾ ਦਿੱਤਾ। ਦੇਖੋ, ਚਲੋ ਲੋੜ ਤੋਂ ਜ਼ਿਆਦਾ ਲੰਗਰ ਲਾਉਣੇ, ਲੰਗਰ ਦੀ ਬੇਕਦਰੀ ਹੋਣੀ, ਇਹ ਤਾਂ ਇੱਕ ਮਾੜੀ ਗੱਲ ਹੈ। ਪਰ ਮੈਂ ਤੁਹਾਨੂੰ ਇੱਕ ਸਵਾਲ ਕਰਦਾ ਕਿ ਆਪਾਂ ਨੂੰ ਜਦੋਂ ਜੀਅ ਕਰਦਾ ਆਪਾਂ ਮੈਕਡੋਨਲਡ ਦੇ ਵਿੱਚ ਜਾ ਕੇ ਪੀਜ਼ਾ ਖਾ ਲੈਂਦੇ ਹਾਂ, ਮਿੱਠੇ ਪਕਵਾਨ ਆਪਾਂ ਬਰਫੀ ਵੀ ਚਾਰ ਪੰਜ ਸੌ ਰੁਪਏ ਦੀ ਕਿੱਲੋ ਲੈ ਲੈਂਦੇ ਹਾਂ। ਪਰ ਇੱਦਾਂ ਦੇ ਬਹੁਤ ਪਰਿਵਾਰ ਇੱਕ ਪਿੰਡ ਦੇ ਵਿੱਚ ਸੌ ਸੌ ਪਰਿਵਾਰ ਇੱਦਾਂ ਦਾ ਹੁੰਦਾ ਜਿਹੜਾ ਲੇਬਰ ਕਲਾਸ ਹੁੰਦੀ ਆ, ਜਿਹੜੇ ਵਿਚਾਰੇ ਆਪਣੇ ਘਰੇ ਰੋਟੀ ਦੇ ਨਾਲ, ਅਚਾਰ ਦੇ ਨਾਲ, ਵੱਧ ਤੋਂ ਵੱਧ ਦਾਲ ਦੇ ਨਾਲ, ਜਿਨ੍ਹਾਂ ਨੇ ਕਦੇ ਵੀ ਕੋਈ ਮਿਕਸ ਵੈਜ, ਕੋਈ ਮਟਰ ਪਨੀਰ, ਕੋਈ ਸ਼ਾਹੀ ਭੋਜਨ ਨਹੀਂ ਖਾਧਾ। ਅਤੇ ਬਾਈ ਜੀ ਦੋ ਸੌ ਰੁਪਏ ਕਿੱਲੋ ਜਲੇਬੀਆਂ ਇੱਕ ਤਿੰਨ ਸੌ ਰੁਪਈਆ ਦਿਹਾੜੀ ਕਰਨ ਵਾਲਾ ਬੰਦਾ ਕਦੋਂ ਖਰੀਦ ਸਕਦਾ, ਹੈ ਨਾ ਜੀ? ਜੇ ਕਿਸੇ ਮਹਾਂਪੁਰਸ਼ਾਂ ਨੇ ਲੰਗਰ ਲਾਤਾ ਪੀਜੇ ਦਾ, ਉਹਦੇ ਵਿੱਚ ਠੀਕ ਹੈ ਜੀ, ਆਪਾਂ ਇਹ ਤਾਂ ਕਹਿ ਸਕਦੇ ਹਾਂ ਵੀ ਪੀਜ਼ਾ ਮੈਦੇ ਦਾ ਬਣਿਆ ਅਤੇ ਇਹ ਨੁਕਸਾਨ ਕਰਦਾ। ਉਹ ਨੁਕਸਾਨ ਵੀ ਮੇਰੇ ਵਰਗਿਆਂ ਨੂੰ ਕਰਦਾ ਜਿਹੜੇ ਹੱਥਾਂ ਦੇ ਨਾਲ ਇੰਨੀ ਜ਼ਿਆਦਾ ਕਿਰਤ ਨਹੀਂ ਕਰਦੇ। ਬਾਈ ਜੀ, ਆਪਾਂ ਮੈਕਡੋਨਲਡ 'ਚ ਪੀਜ਼ਾ ਖਾ ਲੈਂਦੇ ਹਾਂ, ਜੇ ਕੋਈ ਗਰੀਬ ਬੰਦਾ, ਉਹਨਾਂ ਨੇ ਨਾ ਤਾਂ ਹੋਟਲਾਂ 'ਤੇ ਖਾ ਸਕਦੇ ਨੇ, ਨਾ ਗਰੀਬ ਬੰਦਾ ਮੈਕਡੋਨਲਡ ਦੇ ਵਿੱਚ ਜਾ ਸਕਦਾ। ਉਹਨਾਂ ਕੀ ਉਹਨਾਂ ਦੇ ਜਵਾਕਾਂ ਨੂੰ ਹੱਕ ਨਹੀਂ ਵੀ ਉਹ ਪੀਜ਼ਾ ਇੱਕ ਵਾਰ ਖਾ ਕੇ ਵੇਖ ਲੈਣ? ਉਹਨਾਂ ਨੇ ਹਮੇਸ਼ਾ ਲੰਗਰ 'ਚ ਹੀ ਛਕਣਾ ਹੁੰਦਾ। ਲੰਗਰ ਹਮੇਸ਼ਾ ਉਹਨਾਂ ਲੋਕਾਂ ਲਈ ਜਾਂ ਲਾਏ ਜਾਂਦੇ ਹੁੰਦੇ ਨੇ ਜਿਹੜੇ ਲੋਕ ਮਹਿੰਗੀਆਂ ਵਸਤੂਆਂ ਮੁੱਲ ਲੈ ਕੇ ਨਹੀਂ ਖਾ ਸਕਦੇ। ਠੀਕ ਹੈ ਜੀ। ਇੱਥੇ ਨਾਲੇ ਇੱਕ ਗੱਲ ਹੋਰ ਹੈ, ਸਾਹਿਬਜ਼ਾਦਿਆਂ ਨੇ ਸ਼ਹਾਦਤ ਪਾਈ ਆ, ਉਹ ਕੋਈ ਆਮ ਮਰਨਾ ਨਹੀਂ, ਉੱਥੇ ਕਿਸੇ ਦਾ ਮੁੰਡਾ ਨਹੀਂ ਮਰਿਆ ਵੀ ਅਸੀਂ ਆਹ ਚੀਜ਼ ਬਣਾਉਣੀ, ਆਹ ਚੀਜ਼ ਬਣਾਉਣੀ ਨਹੀਂ। ਉੱਥੇ ਕਿਸੇ ਬੁੱਢੇ ਦਾ ਭੋਗ ਨਹੀਂ ਹੈ ਵੀ ਇੱਥੇ ਆਹ ਚੀਜ਼ ਬਣਾਉਣੀ ਆ, ਇੱਥੇ ਆਹ ਚੀਜ਼ ਬਣਾਉਣੀ ਨਹੀਂ। ਉੱਥੇ ਸਾਹਿਬਜ਼ਾਦਿਆਂ ਨੇ ਲਾੜੀ ਮੌਤ ਨੂੰ ਵਿਆਹਿਆ। ਇਹ ਪੂਰੀ ਦੁਨੀਆ ਦੇ ਵਿੱਚ ਇੱਕ ਵੱਖਰਾ ਮੈਸੇਜ ਗਿਆ ਕਿ ਆਪਣੇ ਇਹਨਾਂ ਦਾ ਜਿਹੜਾ ਗੁਰੂ ਹੈ, ਉਹਨੇ ਆਪਣੇ ਚਾਰ ਪੁੱਤਾਂ ਨੂੰ ਤੋਰ ਕੇ ਕਦੇ ਮੱਥੇ ਤੇ ਪਸੀਨਾ ਨਹੀਂ ਆਇਆ, ਉਹਨੇ ਕਦੇ ਰੋਣਾ ਨਹੀਂ ਆਇਆ, ਉਹਨੇ ਰੋਣਾ ਨਹੀਂ ਕੀਤਾ, ਉਹਨੇ ਜੈਕਾਰੇ ਛੱਡੇ। ਉਹਨੇ ਇਹ ਗੱਲ ਕਹੀ ਆ, ਅੱਜ ਮੇਰੇ ਪੁੱਤਾਂ ਨੇ ਲਾੜੀ ਮੌਤ ਨੂੰ ਵਿਆਹਿਆ। ਇਸ ਕਰਕੇ ਜਦੋਂ ਮੌਤ ਨੂੰ ਵਿਆਹਿਆ, ਠੀਕ ਹੈ ਜੀ, ਸ਼ਹਾਦਤ ਪਾਈ ਆ, ਉੱਥੇ ਫਿਰ ਚੜ੍ਹਦੀ ਕਲਾ ਦੇ ਨਾਲ ਹੀ ਜਿਹੜੇ ਇੱਦਾਂ ਦੇ ਸ਼ਹੀਦੀ ਪੁਰਬ ਮਨਾਏ ਜਾਂਦੇ ਨੇ। ਠੀਕ ਹੈ ਜੀ। ਜੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਤੁਹਾਡੇ ਬੱਚੇ ਤੁਹਾਡੇ ਬੱਚੇ ਜਿਹੜੇ ਮਰ ਜਾਣ ਤੇ ਤੁਸੀਂ ਆਹ ਕਰੋਗੇ, ਉਹ ਬਾਈ ਜੀ, ਮਰਨਾ ਤੇ ਸ਼ਹਾਦਤ ਪਾਉਣ ਦੇ ਵਿੱਚ ਫਰਕ ਹੁੰਦਾ। ਸ਼ਹਾਦਤ ਤੇ ਮਾਣ ਕੀਤਾ ਜਾਂਦਾ ਹੁੰਦਾ, ਸ਼ਹਾਦਤ ਤੇ ਕਦੇ ਵੀ ਰੋਣਾ ਨਹੀਂ ਕੀਤਾ ਜਾਂਦਾ। ਰੋਣਾ ਸਾਡੇ ਧਰਮ 'ਚ ਹੈ ਹੀ ਨਹੀਂ। ਸਾਡੇ ਧਰਮ ਦੇ ਵਿੱਚ ਬੈਰਾਗ ਤਾਂ ਹੈ ਹੀ ਨਹੀਂ। ਸਾਡੇ ਧਰਮ ਦੇ ਵਿੱਚ ਜੇ ਬੈਰਾਗ ਹੈ, ਉਹ ਬੈਰਾਗ ਉਸ ਪਰਮੇਸ਼ਰ ਲਈ ਹੁੰਦਾ। ਸਾਡੇ ਧਰਮ ਦੇ ਵਿੱਚ ਇਹ ਨਹੀਂ ਵੀ ਜੀ ਮੇਰਾ ਪਿਓ ਮਰ ਗਿਆ ਤੇ ਮੈਂ ਰੋਵਾਂ, ਇਹ ਵੀ ਗੁਰੂ ਸਾਹਿਬ ਹੱਕ ਨਹੀਂ ਦਿੰਦੇ। ਚਲੋ ਦੁੱਖ ਹੁੰਦਾ, ਮੇਰੇ ਪਿਓ ਦੀ ਮੌਤ ਤੇ ਮੈਂ ਵੀ ਰੋਇਆ, ਆਪਾਂ ਓਨੇ ਯੋਗ ਨਹੀਂ ਹੈਗੇ ਵੀ ਆਪਾਂ ਇਹ ਘਾਟਾ ਝੱਲ ਸਕੀਏ, ਪਰ ਸਾਡਾ ਧਰਮ ਇਸ ਚੀਜ਼ ਦੀ ਆਗਿਆ ਨਹੀਂ ਦਿੰਦਾ ਵੀ ਤੁਸੀਂ ਆਪਣੇ ਮਾਂ ਦੀ, ਆਪਣੇ ਪਿਓ ਦੀ ਮੌਤ ਤੇ ਰੋਵੋ। ਜਦੋਂ ਸਾਡਾ ਗੁਰੂ ਨਹੀਂ ਐਡਾ ਆਪਣਾ ਪਰਿਵਾਰ ਵਾਰ ਕੇ ਨਹੀਂ ਰੋਇਆ, ਅਸੀਂ ਵੀ ਉਹਦੇ ਪੁੱਤ ਹਾਂ। ਸਾਡੇ ਧਰਮ ਦੇ ਵਿੱਚ ਦੋ ਚੀਜ਼ਾਂ ਨੇ, ਚੜ੍ਹਦੀ ਕਲਾ ਤੇ ਭਾਣਾ ਮੰਨਣਾ। ਇਹਨਾਂ ਤੋਂ ਬਿਨਾਂ ਰੋਣਾ ਸਾਡੇ ਧਰਮ 'ਚ ਹੈ ਹੀ ਨਹੀਂ। ਭਗਵੰਤ ਮਾਨ ਜੀ, ਥੋੜ੍ਹਾ ਜਿਹਾ ਗਿਆਨ ਲਓ, ਮਾਤਮੀ ਬਿਗਲ ਕਿਉਂ ਵਜਾਇਆ ਜਾਣਾ? ਮਾਤਮ ਸਾਡੇ ਧਰਮ 'ਚ ਹੈ ਹੀ ਨਹੀਂ। ਸਾਡੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਪਾਈ, ਲਾੜੀ ਮੌਤ ਵਿਆਹੀ ਤੇ ਉਹ ਦੁਨੀਆ ਨੂੰ ਇੱਕ ਦੱਸਣਾ ਕੀਤਾ ਸਾਰੀ ਦੁਨੀਆ ਦੇ ਉੱਪਰ। ਇਹ ਇੱਕੋ ਗੱਲ ਆ ਜਿਹੜੀ ਸਾਡੇ ਧਰਮ ਨੂੰ ਦੁਨੀਆ ਤੋਂ ਵੱਖਰਾ ਕਰਦੀ ਆ ਕਿ ਇਹ ਲੋਕ ਸ਼ਹੀਦੀ ਨੂੰ ਵੀ ਵਿਆਹ ਵਾਂਗੂ ਮਨਾਉਂਦੇ ਨੇ। ਇਹਨਾਂ ਨੂੰ ਸ਼ਹੀਦ ਹੋਣ ਦਾ ਚਾਅ ਵਿਆਹ ਤੋਂ ਵੀ ਜ਼ਿਆਦਾ ਹੁੰਦਾ। ਜਿੱਦਾਂ ਆਪਾਂ ਨੂੰ ਵਿਆਹ ਦੀ ਖੁਸ਼ੀ ਹੁੰਦੀ ਆ ਨਾ, ਇਸ ਤਰ੍ਹਾਂ ਗੁਰੂ ਦੇ ਸਿੱਖ ਨੂੰ ਸ਼ਹੀਦ ਹੋਣਾ ਵਿਆਹ ਨਾਲੋਂ ਵੀ ਵੱਡੀ ਗੱਲ ਮੰਨੀ ਜਾਂਦੀ ਆ। ਇਸ ਕਰਕੇ ਜਸਵਿੰਦਰ ਸਿੰਘ ਲਾਲੀ ਤਰਨਤਾਰਨ, ਗੌਤਮ ਜੋਸ਼ੀ, ਦੀਪ ਸੰਧੂ, ਗੁਰਪ੍ਰੀਤ ਸਿੰਘ ਸਾਹੀ, ਸਾਰਿਆਂ ਦਾ ਧੰਨਵਾਦ ਵੀਰੇ। ਇਹੀ ਚੀਜ਼ ਸਮਝੋ, ਜਿਹੜੇ ਬੰਦੇ ਅਣਜਾਣ ਪੁਣੇ ਦੇ ਵਿੱਚ ਇਹ ਗੱਲ ਕਹਿੰਦੇ ਨੇ ਜੀ ਤੁਹਾਡੇ ਬੱਚੇ ਮਰ ਜਾਣ, ਤੁਸੀਂ ਕੀ ਉੱਥੇ ਮਿੱਠੇ ਪਕਵਾਨ ਪਕਾਓਗੇ? ਬਾਈ ਜੀ, ਉਹ ਮਰਨਾ, ਉਹ ਆਮ ਮਰਨਾ। ਇੱਕ ਹੁੰਦਾ ਮਨੁੱਖਤਾ ਦੇ ਲਈ ਜ਼ੁਲਮ ਦੇ ਨਾਲ ਟਾਕਰਾ ਲੈ ਕੇ ਸ਼ਹਾਦਤ ਪਾਉਣੀ, ਉੱਥੇ ਸਿਰਫ ਚੜ੍ਹਦੀ ਕਲਾ ਤੇ ਜੈਕਾਰੇ ਛੱਡੇ ਜਾਂਦੇ ਨੇ, ਉੱਥੇ ਮਾਣ ਮਹਿਸੂਸ ਹੁੰਦਾ, ਉੱਥੇ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ। ਭਗਵੰਤ ਮਾਨ ਜੀ ਇਹ ਫੈਸਲਾ ਆਪਣਾ ਬਦਲਣ। ਹਾਂ, ਜੇ ਤੁਸੀਂ ਸਾਹਿਬਜ਼ਾਦਿਆਂ ਲਈ ਕੁਝ ਕਰਨਾ ਚਾਹੁੰਦੇ ਹੋ ਤਾਂ ਇੱਕ ਚੜ੍ਹਦੀ ਕਲਾ ਦਾ ਮੈਸੇਜ ਪੂਰੀ ਕੌਮ ਨੂੰ ਦਿਓ, ਠੀਕ ਹੈ। ਤੇ ਭਗਵੰਤ ਮਾਨ ਜੀ, ਤੁਸੀਂ ਆਪ ਵੀ ਪੰਜਾਬ ਦੇ, ਪੰਜਾਬੀਆਂ ਦੇ, ਸਿੱਖਾਂ ਦੇ ਘਰ 'ਚ ਜਨਮ ਲਿਆ, ਤੁਸੀਂ ਆਪ ਵੀ ਦਾੜ੍ਹੀ ਰੱਖੋ ਤੇ ਲੋਕਾਂ ਨੂੰ ਵੀ ਇਹ ਮੈਸੇਜ ਦਿਓ ਵੀ ਸਾਹਿਬਜ਼ਾਦਿਆਂ ਨੇ ਸਿੱਖੀ ਦੇ ਲਈ, ਸਾਹਿਬਜ਼ਾਦਿਆਂ ਨੇ ਆਪਣੀ ਦਸਤਾਰ ਦੇ ਲਈ, ਸਾਹਿਬਜ਼ਾਦਿਆਂ ਨੇ ਮਨੁੱਖਤਾ ਦੇ ਲਈ ਆਪਣੇ ਆਪ ਨੂੰ ਸ਼ਹਾਦਤ, ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਉਹਨਾਂ ਦੀ ਕੁਰਬਾਨੀ ਤੋਂ ਆਪਾਂ ਇੱਕ ਇਹੋ ਜਿਹਾ ਮੈਸੇਜ ਦਈਏ ਸਿੱਖਾਂ ਨੂੰ ਵੀ ਸਿੱਖੋ, ਦਾੜ੍ਹੀ ਕੇਸ ਰੱਖੋ, ਗੁਰੂ ਦੇ ਨਾਲ ਜੁੜੋ ਤੇ ਆਪਣੇ ਹੱਕਾਂ ਤੇ ਹਮੇਸ਼ਾ ਅਡੋਲ ਖੜ੍ਹੇ ਰਹੋ। ਇਹੀ ਤਾਂ ਸਰਕਾਰਾਂ ਦੀ ਪਾਲਿਸੀ ਹੈ ਵੀ ਆਪਾਂ ਆਪਣੇ ਗੁਰੂਆਂ ਤੋਂ ਇੱਕ ਜਿਹੜਾ ਚੜ੍ਹਦੀ ਕਲਾ ਦਾ, ਜਿਹੜਾ ਸ਼ਹੀਦੀ ਪਾਉਣ ਦਾ ਇੱਕ ਚਾਅ ਸਿੱਖਾਂ ਦੇ ਵਿੱਚ ਹੈ, ਇਹੀ ਚਾਅ ਤੁਹਾਡੇ ਦੇ ਵਿੱਚੋਂ ਸਰਕਾਰ ਕੱਢਣਾ ਚਾਹੁੰਦੀ ਹੈ। ਮਾਤਮ ਸਿੱਖ ਧਰਮ ਦੇ ਵਿੱਚ ਬਿਲਕੁਲ ਨਹੀਂ ਹੈ। ਮਾਤਮ ਤਾਂ ਸਾਡਾ ਆਪਣਾ ਬੰਦਾ ਮਰ ਜੇ, ਗੁਰੂ ਸਾਹਿਬ ਕਹਿੰਦੇ ਉੱਥੇ ਵੀ ਤੁਸੀਂ ਮਾਤਮ ਨਹੀਂ ਮਨਾਉਣਾ, ਉੱਥੇ ਵੀ ਤੁਸੀਂ ਸਿਮਰਨ ਕਰਨਾ ਤੇ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਸਿੱਖ ਨੂੰ ਰਹਿਣਾ ਚਾਹੀਦਾ। ਆਪਾਂ ਓਨੇ ਯੋਗ ਨਹੀਂ ਹੈਗੇ, ਪਰ ਉਹ ਤਾਂ ਫੇਰ ਵੀ ਸਾਡੇ ਗੁਰੂ ਦੇ ਸਾਹਿਬਜ਼ਾਦੇ ਸੀ ਜਿਨ੍ਹਾਂ ਨੇ ਸ਼ਹਾਦਤ ਪਾਈ ਆ। ਇਸ ਚੀਜ਼ ਤੇ ਮਾਣ ਕੀਤਾ ਜਾ ਸਕਦਾ, ਇਸ ਚੀਜ਼ ਤੇ ਚੜ੍ਹਦੀ ਕਲਾ ਦੇ ਨਾਲ ਜੈਕਾਰੇ ਛੱਡੇ ਜਾ ਸਕਦੇ ਨੇ। ਭਗਵੰਤ ਮਾਨ ਜੀ, ਜੇ ਤੁਸੀਂ ਸਾਹਿਬਜ਼ਾਦਿਆਂ ਨੂੰ ਕੋਈ ਉਹਨਾਂ ਲਈ, ਉਹਨਾਂ ਦੀ ਸ਼ਹਾਦਤ ਦੇ ਲਈ ਮਾਣ ਮਹਿਸੂਸ ਕਰਦੇ ਹੋ ਤਾਂ ਉੱਥੇ ਤੁਸੀਂ ਕੁਛ ਇੱਦਾਂ ਦਾ ਸਮਾਗਮ ਕਰੋ ਜਿਹਦੇ ਵਿੱਚ ਇਹ ਮੈਸੇਜ ਸਿੱਖਾਂ ਦੇ ਵਿੱਚ ਜਾਵੇ ਵੀ ਦੇਖੋ ਛੋਟੇ ਸਾਹਿਬਜ਼ਾਦੇ, ਕਈ ਵਾਰ ਬੰਦੇ ਕਹਿੰਦੇ ਨੇ ਨਿੱਕੀਆਂ ਜਿੰਦਾਂ ਵੱਡੇ ਸਾਕੇ, ਉਹ ਤੁਸੀਂ ਸਰੀਰ ਦੀ ਅਵਸਥਾ ਦੇਖ ਰਹੇ ਹੋ, ਉਹ ਨਿੱਕੀਆਂ ਜਿੰਦਾਂ ਨਹੀਂ ਸੀ, ਉਹ ਸਾਡੇ ਬਾਬੇ ਸੀ, ਉਹ ਸਾਡੇ ਵੱਡੇ ਬਾਬੇ ਸੀ। ਨਿੱਕੀਆਂ ਜਿੰਦਾਂ ਨਹੀਂ ਸੀ, ਉਹ ਵੱਡੇ ਵੱਡੀਆਂ ਜਿੰਦਾਂ ਸੀ ਤੇ ਵੱਡੇ ਸਾਕੇ ਸੀ। ਤੁਸੀਂ ਉਹਨਾਂ ਦੀ ਸਰੀਰਕ ਉਮਰ ਤੇ ਨਾ ਜਾਓ, ਉਹਨਾਂ ਦੀ ਤੁਸੀਂ ਅਧਿਆਤਮਿਕ ਉਮਰ ਤੇ ਜਾਓ ਵੀ ਉਹ ਅੰਦਰੋਂ ਕਿੰਨੇ ਵੱਡੇ ਸੀ ਤੇ ਉਹ ਵੱਡੀਆਂ ਹੀ ਜਿੰਦਾਂ ਸੀ ਤੇ ਵੱਡੇ ਹੀ ਸਾਕੇ ਸੀ ਤੇ ਵੱਡੀ ਕੁਰਬਾਨੀ ਕਰਕੇ ਗਏ ਨੇ। ਇਸ ਕਰਕੇ ਜੇ ਕੁਛ ਕਰਨਾ ਭਗਵੰਤ ਮਾਨ ਜੀ, ਤਾਂ ਤੁਸੀਂ ਵੀ ਸਾਹਿਬਜ਼ਾਦਿਆਂ ਤੇ ਇਹ ਐਲਾਨ ਕਰੋ ਵੀ ਮੈਂ ਵੀ ਅੱਜ ਤੋਂ ਦਾੜ੍ਹੀ ਕੇਸ ਰੱਖਾਂਗਾ, ਮੈਂ ਵੀ ਅੱਜ ਤੋਂ ਗੁਰਮਤਿ ਦੇ ਨਾਲ ਜੁੜਾਂਗਾ ਤੇ ਸਾਰੇ ਸਿੱਖਾਂ ਨੂੰ ਅਪੀਲ ਕਰੋ ਕਿ ਆਪਣੇ ਗੁਰੂ ਸਾਹਿਬ ਵੱਲ ਦੇਖੋ, ਉਹਨਾਂ ਦੇ ਸਾਹਿਬਜ਼ਾਦਿਆਂ ਵੱਲ ਵੇਖੋ ਤੇ ਆਪਾਂ ਉਹਨਾਂ ਤੋਂ ਇੱਕ ਮੈਸੇਜ ਲਈਏ ਤਾਂ ਕਿ ਆਪਾਂ ਸਾਰੇ ਗੁਰੂ ਸਾਹਿਬ ਦੀ ਸਿੱਖੀ ਦੇ ਨਾਲ ਜੁੜੀਏ ਤੇ ਆਪਣੇ ਧਰਮ ਦੇ ਲਈ ਜੁੜੀਏ। ਕਿਹੜਾ ਐਸਾ ਧਰਮ ਹੈ, ਕਿਹੜਾ ਐਸਾ ਧਰਮ ਹੈ ਜਿਹਦੇ ਵਿੱਚ ਚੱਪੇ ਚੱਪੇ ਤੇ ਸ਼ਹੀਦ ਹੋਏ ਹੋਣ? ਐਸਾ ਨਾ ਤਾਂ ਜਦ ਤੋਂ ਧਰਤੀ ਬਣੀ ਹੈ ਜਦ ਤੋਂ ਧਰਤੀ ਬਣੀ ਆ, ਨਾ ਤਾਂ ਐਸਾ ਕੋਈ ਮਹਾਪੁਰਸ਼ ਅੱਜ ਤੱਕ ਦੁਨੀਆ ਤੇ ਪਹਿਲਾਂ ਹੋਇਆ, ਨਾ ਅੱਜ ਹੈ, ਨਾ ਅੱਗੇ ਹੋਏਗਾ, ਜਿਹਨੇ ਆਪਣੇ ਪਿਓ ਨੂੰ ਨੌਂ ਸਾਲ ਦੀ ਉਮਰ ਦੇ ਵਿੱਚ ਹਿੰਦ ਦੀ ਰੱਖਿਆ ਦੇ ਲਈ ਸ਼ਹਾਦਤ ਪਾਉਣ ਦੇ ਲਈ ਆਪ ਬਚਨ ਕੀਤਾ ਹੋਵੇ। ਪਿਤਾ ਵੀ ਸ਼ਹੀਦ ਕਰਵਾਇਆ, ਆਪਣੇ ਮਾਤਾ ਗੁਜਰ ਕੌਰ ਜੀ ਵੀ ਸ਼ਹੀਦ ਕਰਵਾਏ, ਆਪਣੇ ਚਾਰੋਂ ਸਾਹਿਬਜ਼ਾਦੇ ਉਹਨਾਂ ਨੂੰ ਵੀ ਸ਼ਹੀਦ ਕਰਵਾਇਆ ਤੇ ਆਪਣੇ ਆਪ ਨੂੰ ਵੀ ਸਿੱਖਾਂ ਦੇ ਲੇਖੇ ਲਾ ਗਏ। ਐਸਾ ਦੋ ਜਹਾਨਾਂ ਦਾ ਵਾਲੀ। ਭਾਈ ਨੰਦ ਲਾਲ ਲਿਖਦਾ, ਕਹਿੰਦਾ ਵੀ ਆਪਾਂ ਸਾਰੇ ਰੱਬ ਦਾ ਨਾਂ ਲੈਂਦੇ ਹਾਂ, ਸੱਚ ਜਾਣਿਓ ਜੇ ਰੱਬ ਕਦੇ ਖੁਸ਼ ਹੁੰਦਾ ਤੇ ਖੁਸ਼ ਹੋ ਕੇ ਰੱਬ ਦੇ ਮੂੰਹ ਦੇ ਵਿੱਚੋਂ ਇੱਕੋ ਗੱਲ ਨਿਕਲਦੀ ਹੈ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਵਰਗਾ ਨਾ ਤਾਂ ਦੁਨੀਆ ਤੇ ਕੋਈ ਹੋਇਆ ਤੇ ਨਾ ਕੋਈ ਹੋਣਾ ਤੇ ਨਾ ਕੋਈ ਹੋਵੇਗਾ। ਇਸ ਲਈ ਜੇ ਤੁਸੀਂ ਉਹਨਾਂ ਦੀ ਕੁਰਬਾਨੀ ਨੂੰ ਅੱਜ ਆਪਾਂ ਸਿੱਖਿਆ ਲੈਣੀ ਹੈ, ਅੱਜ ਆਪਾਂ ਇਹੀ ਆਪਣੇ ਹੱਕਾਂ ਦੇ ਲਈ, ਆਪਣੇ ਜ਼ੁਲਮ ਦੇ ਖਿਲਾਫ ਡਟੇ ਰਹਿਣਾ ਤੇ ਉਹਨਾਂ ਦੀ ਸ਼ਹਾਦਤ ਤੋਂ ਆਪਾਂ ਇਹ ਸਿੱਖਿਆ ਲੈਣੀ ਹੈ ਵੀ ਆਪਣੇ ਆਪ ਨੂੰ ਕੁਰਬਾਨ ਕਰਨ ਦਾ ਜਜ਼ਬਾ ਆਪਣੇ ਅੰਦਰ ਵੀ ਆ ਜਾਵੇ ਤੇ ਇਹੀ ਜਜ਼ਬਾ ਤੁਹਾਡੇ ਦੇ ਵਿੱਚੋਂ ਬੜੀਆਂ ਪਾਲਿਸੀਆਂ ਦੇ ਨਾਲ, ਬੜੇ ਤਰੀਕੇ ਦੇ ਨਾਲ ਇਹ ਤੁਹਾਡੇ ਅੰਦਰੋਂ ਇਹ ਚੀਜ਼ ਨੂੰ ਕੱਢ ਰਹੇ ਨੇ ਕਿ ਜਿਹੜਾ ਇਹਨਾਂ ਨੂੰ ਆਪਣੇ ਗੁਰੂ ਤੋਂ ਆਪਣੇ ਹੱਕਾਂ ਦੇ ਲਈ ਸ਼ਹੀਦ ਹੋਣ ਦਾ ਜਿਹੜਾ ਇਹਨਾਂ ਦੇ ਮਨ ਦੇ ਵਿੱਚ ਚਾਅ ਏ, ਉਸ ਚਾਅ ਨੂੰ ਖਤਮ ਕੀਤਾ ਜਾਵੇ ਤਾਂ ਕਿ ਇਹ ਕਦੇ ਜ਼ੁਲਮ ਦੇ ਖਿਲਾਫ ਆਵਾਜ਼ ਨਾ ਚੁੱਕ ਸਕਣ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਸਾਨੂੰ ਕੋਈ ਵੀ ਮਾਤਮ ਨਹੀਂ, ਸਾਨੂੰ ਕੋਈ ਵੀ ਦੁੱਖ ਨਹੀਂ, ਸਾਨੂੰ ਮਾਣ ਹੈ ਕਿ ਸਾਡੇ ਵੱਡੇ ਬਾਬੇ ਜ਼ੁਲਮ ਦੇ ਖਿਲਾਫ ਡਟ ਕੇ ਸ਼ਹਾਦਤ ਪਾ ਕੇ ਗਏ ਨੇ। ਠੀਕ ਹੈ ਜੀ। ਹੁਣ ਕੱਲ੍ਹ ਨੂੰ ਮੇਰਾ ਬੱਚਾ, ਕੱਲ੍ਹ ਨੂੰ ਮੇਰਾ ਬੱਚਾ ਜੇ ਆਮ ਖੇਡਦਾ ਖੇਡਦਾ ਡਿੱਗ ਕੇ ਪੂਰਾ ਹੋ ਜਾਂਦਾ, ਦੁੱਖ ਉਸ ਚੀਜ਼ ਤੇ ਹੋ ਸਕਦਾ। ਮੇਰਾ ਬੱਚਾ ਜ਼ੁਲਮ ਦੇ ਖਿਲਾਫ ਸ਼ਹਾਦਤ ਪਾ ਜਾਵੇ, ਉਸ ਚੀਜ਼ ਤੇ ਮਾਣ ਮਹਿਸੂਸ ਹੁੰਦਾ ਜਾਂ ਉਸ ਚੀਜ਼ ਤੇ ਦੁੱਖ ਮਹਿਸੂਸ ਹੁੰਦਾ? ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਤੇ ਉਹਨਾਂ ਦੇ ਨਾਲ ਦੇ ਸਿੰਘਾਂ ਨੇ ਜ਼ੁਲਮ ਦੇ ਖਿਲਾਫ, ਹਿੰਦੁਸਤਾਨ ਦੀ ਬੁੱਚੜ ਸਰਕਾਰ ਦੇ ਖਿਲਾਫ ਸ਼ਹਾਦਤ ਪਾਈ। ਹੁਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਤੇ ਆਪਾਂ ਮਾਣ ਮਹਿਸੂਸ ਕਰਨਾ ਜਾਂ ਰੋਣਾ?
ਇਹੀ ਤਾਂ ਸਿੱਖ ਧਰਮ ਦੀ ਫਿਲਾਸਫੀ ਆ ਵੀ ਸਿੱਖ ਕਦੇ ਆਪਣੇ ਸ਼ਹੀਦੀ ਪੁਰਬ ਵੀ ਹਮੇਸ਼ਾ ਵਿਆਹਾਂ ਦੇ ਵਾਂਗ ਮਨਾਉਂਦੇ ਨੇ, ਇੱਕ ਚੜ੍ਹਦੀ ਕਲਾ ਦੇ ਨਾਲ ਮਨਾਉਂਦੇ ਨੇ। ਠੀਕ ਹੈ ਜੀ। ਬਾਕੀ ਰਹੀ ਲੰਗਰਾਂ ਦੀ ਗੱਲ, ਲੰਗਰ ਹਮੇਸ਼ਾ ਗਰੀਬ ਲੋਕਾਂ ਦੇ ਲਈ ਲਾਇਆ ਜਾਂਦਾ ਹੈ, ਉਹਨਾਂ ਲੋਕਾਂ ਦੇ ਲਈ ਲਾਇਆ ਜਾਂਦਾ ਹੈ ਜਿਨ੍ਹਾਂ ਦੇ ਘਰੇ ਦੁੱਧ ਨਾ ਹੋਣ ਕਰਕੇ ਕਦੇ ਖੀਰ ਨਹੀਂ ਬਣਦੀ, ਮਾਇਆ ਨਾ ਹੋਣ ਕਰਕੇ ਕਦੇ ਛੋਲੇ ਪੂਰੀਆਂ ਨਹੀਂ ਖਾ ਸਕਦੇ, ਮਾਇਆ ਨਾ ਹੋਣ ਕਰਕੇ ਮਿੱਠੇ ਪਦਾਰਥ ਨਹੀਂ ਖਾ ਸਕਦੇ, ਮਾਇਆ ਨਾ ਹੋਣ ਕਰਕੇ ਕਦੇ ਮੈਕਡੋਨਲਡ 'ਚ ਪੀਜ਼ਾ ਨਹੀਂ ਖਾ ਸਕਦੇ, ਸਾਬੇ 'ਚ ਨਹੀਂ ਜਾ ਸਕਦੇ, ਕਿਉਂਕਿ ਉਹ ਵਿਚਾਰੇ ਹਮੇਸ਼ਾ ਅੰਬ ਦੇ ਅਚਾਰ ਦੇ ਨਾਲ ਸਾਦੀ ਰੋਟੀ ਖਾਂਦੇ ਆ। ਉਹਨਾਂ ਨੂੰ ਵੀ ਹੱਕ ਹੈ ਕਿ ਉਹਨਾਂ ਨੇ ਵਿਚਾਰਿਆਂ ਨੇ ਲੰਗਰਾਂ ਦੇ ਵਿੱਚ ਹੀ ਖੀਰ ਛਕਣੀ ਹੈ, ਲੰਗਰਾਂ ਦੇ ਵਿੱਚ ਹੀ ਜਲੇਬੀਆਂ ਛਕਣੀਆਂ, ਲੰਗਰਾਂ ਦੇ ਵਿੱਚ ਹੀ ਉਹਨਾਂ ਨੇ ਕੋਈ ਜਿਹੜੇ ਪਕਵਾਨ ਨੇ ਉਹ ਛਕਣੇ ਨੇ। ਮੇਰੇ ਤੇਰੇ ਵਰਗਿਆਂ ਦੇ ਤਾਂ ਜਿਨ੍ਹਾਂ ਦੇ ਘਰੇ ਬੈਠਿਆਂ ਦੇ ਤੇਜ਼ਾਬ ਬਣੀ ਜਾਂਦਾ, ਅਤੇ ਮੇਰੇ ਵਰਗਾ ਫਿਰ ਕਹਿ ਦਿੰਦਾ, ਜਦੋਂ ਮੇਰੇ ਵਰਗੇ ਨੂੰ ਡਾਕਟਰ ਕਹਿ ਦਿੰਦਾ ਵੀ ਤੈਂ ਸਿੰਪਲ ਦਾਲ ਰੋਟੀ ਖਾਣੀ ਆ, ਉਹ ਫਿਰ ਮੇਰੇ ਵਰਗਾ ਲੋਕਾਂ ਨੂੰ ਉਪਦੇਸ਼ ਦਿੰਦਾ ਫਿਰਦਾ, ਲੰਗਰ ਦੇ ਵਿੱਚ ਜੀ ਖੀਰ ਨਾ ਬਣਾਓ, ਲੰਗਰ ਦੇ ਵਿੱਚ ਜੀ ਜਲੇਬੀ ਨਾ ਬਣਾਓ, ਕਿਉਂਕਿ ਮੇਰੀ ਤਾਂ ਡਾਕਟਰਾਂ ਨੇ ਬੰਦ ਕਰਤੀ। ਅਤੇ ਜਿਹੜਾ ਭੱਠੇ 'ਤੇ ਵਿਚਾਰਾ ਸਾਰੀ ਜ਼ਿੰਦਗੀ ਸਾਰੀ ਦਿਹਾੜੀ ਕੰਮ ਕਰਦਾ, ਉਹਦਾ ਵੀ ਜਲੇਬੀਆਂ ਖਾਣ ਨੂੰ ਦਿਲ ਕਰਦਾ ਅਤੇ ਉਹਦਾ ਵੀ ਮਿੱਠਾ ਪ੍ਰਸ਼ਾਦ ਖਾਣ ਨੂੰ ਦਿਲ ਕਰਦਾ। ਉਹਦੇ ਵੀ ਬੱਚੇ ਕਹਿੰਦੇ ਨੇ ਵੀ ਬਾਪੂ ਅਸੀਂ ਕਦੇ ਪੀਜ਼ਾ ਖਾਣਾ। ਉਹਨਾਂ ਵਿਚਾਰਿਆਂ ਨੇ ਲੰਗਰ 'ਚ ਹੀ ਖਾਣਾ ਹੁੰਦਾ। ਹਾਂ, ਜਿਹੜੇ ਥਾਂ ਥਾਂ 'ਤੇ ਲੰਗਰ ਲਾਏ ਹੁੰਦੇ ਨੇ, ਠੀਕ ਹੈ ਜੀ, ਉਹਨਾਂ ਦੀ ਗਿਣਤੀਆਂ ਨੂੰ ਘਟਾਓ, ਉਹਨਾਂ ਨੂੰ ਟਾਈਮਿੰਗ ਨੂੰ ਵਧਾਓ। ਜਿਵੇਂ ਇੱਦਾਂ ਦਾ ਪ੍ਰਬੰਧ ਹੋਣਾ ਚਾਹੀਦਾ ਵੀ ਦਸ ਲੰਗਰ ਪਹਿਲੇ ਦਿਨ, ਦਸ ਲੰਗਰ ਦੂਜੇ ਦਿਨ, ਦਸ ਲੰਗਰ ਤੀਜੇ ਦਿਨ, ਦਸ ਲੰਗਰ ਚੌਥੇ ਦਿਨ, ਇੱਦਾਂ ਜਿਹੜੇ ਤਾਂ ਕਿ ਜਿਹੜੀ ਅੰਨ ਦੀ ਬੇਕਦਰੀ ਨਾ ਹੋਵੇ। ਕੋਈ ਬ੍ਰੈਡ ਫੜਦਾ, ਪਕੌੜੇ ਫੜਦਾ, ਗਾਂਹ ਜਾ ਕੇ ਸੁੱਟ ਦਿੰਦਾ, ਜਦ ਨੂੰ ਉਹ ਬ੍ਰੈਡ ਪਕੌੜੇ ਖਤਮ ਨਹੀਂ ਹੁੰਦੇ ਜਦ ਨੂੰ ਅਗਲਾ ਲੰਗਰ ਆ ਜਾਂਦਾ। ਇਸ ਚੀਜ਼ ਦੀ ਤਾਂ ਜ਼ਰੂਰ ਆਪਾਂ ਨੂੰ ਪ੍ਰਬੰਧ ਸਾਂਭਣਾ ਚਾਹੀਦਾ ਵੀ ਇੱਦਾਂ ਦੇ ਤਰੀਕੇ ਨਾਲ ਲੰਗਰ ਲਾਏ ਜਾਣ ਵੀ ਜਿਹੜਾ ਵੀ ਪਕਵਾਨ ਬਣੇ ਉਹ ਢਿੱਡ ਦੇ ਵਿੱਚ ਜਾਵੇ, ਨਾ ਕਿ ਸੜਕ 'ਤੇ ਸਿੱਟਿਆ ਜਾਵੇ। ਇਸ ਕਰਕੇ ਮੇਰਾ ਭਰਾ ਇਸ ਚੀਜ਼ ਨੂੰ ਸਮਝੋ ਵੀ ਸਿੱਖ ਧਰਮ ਦੇ ਵਿੱਚ ਨਾ ਰੋਣਾ, ਨਾ ਦੁੱਖ ਮਹਿਸੂਸ ਕਰਨਾ, ਸਾਡੇ ਧਰਮ ਦੇ ਵਿੱਚ ਭਾਣਾ ਮੰਨਣਾ ਅਤੇ ਚੜ੍ਹਦੀ ਕਲਾ ਦੇ ਨਾਲ ਮਾਣ ਮਹਿਸੂਸ ਕਰਨਾ ਹੀ ਸਾਡੇ ਧਰਮ ਦੇ ਵਿੱਚ। ਇਹ ਗੁਰੂ ਸਾਹਿਬ ਨੇ ਸਾਡੇ ਧਰਮ 'ਚ ਰੋਣਾ ਲਿਖਿਆ ਹੀ ਨਹੀਂ, ਰੋਣਾ ਸਾਡੇ ਧਰਮ 'ਚ ਹੈ ਹੀ ਨਹੀਂ। ਇਸ ਚੀਜ਼ 'ਤੇ ਜਦੋਂ ਸਾਡੇ ਧਰਮ 'ਚ ਰੋਣਾ ਨਹੀਂ, ਸਾਡੇ ਧਰਮ ਦੇ ਵਿੱਚ ਦੁੱਖ ਨਹੀਂ, ਸਾਡੇ ਧਰਮ ਦੇ ਵਿੱਚ ਚੜ੍ਹਦੀ ਕਲਾ, ਇਸ ਕਰਕੇ ਸਾਡੇ ਸਮਾਗਮ ਚੜ੍ਹਦੀ ਕਲਾ ਦੇ ਨਾਲ ਮਨਾਏ ਜਾਣੇ ਚਾਹੀਦੇ ਨੇ। ਅਸੀਂ ਇਸ ਚੀਜ਼ ਦੁਨੀਆ ਤੋਂ ਵੱਖਰੇ ਹਾਂ ਕਿ ਸਾਡੇ ਗੁਰੂ ਨੇ ਆਪਣੇ ਚਾਰੋਂ ਪੁੱਤ ਸ਼ਹੀਦ ਕਰਾ ਕੇ ਰੋਇਆ ਰੋਇਆ ਨਹੀਂ ਸਾਡਾ ਗੁਰੂ, ਮੱਥੇ 'ਤੇ ਪਸੀਨਾ ਨਹੀਂ ਆਇਆ, ਮੱਥੇ 'ਤੇ ਵੱਟ ਨਹੀਂ ਆਇਆ। ਸਾਡੇ ਗੁਰੂ ਨੇ ਚੜ੍ਹਦੀ ਕਲਾ ਦੇ ਨਾਲ ਜੈਕਾਰੇ ਛੱਡੇ ਨੇ ਅਤੇ ਇਹ ਵਚਨ ਕੀਤਾ ਜਿੱਦੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਅਤੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਸ਼ਹੀਦ ਹੁੰਦੇ ਨੇ, ਗੁਰੂ ਸਾਹਿਬ ਨੂੰ ਪਤਾ ਲੱਗਦਾ ਤੇ ਗੁਰੂ ਸਾਹਿਬ ਬਚਨ ਕਰਦੇ ਨੇ, ਅੱਜ ਮੇਰੀ ਸਭ ਨਾਲੋਂ ਵੱਡੀ ਜਿੱਤ ਹੋਈ ਹੈ। ਭਾਈ ਦਇਆ ਸਿੰਘ ਪੁੱਛਦੇ ਨੇ, ਮਹਾਰਾਜ ਤੁਹਾਡੀ ਤਾਂ ਹਮੇਸ਼ਾ ਹੀ ਜਿੱਤ ਹੈ, ਅੱਜ ਕਿਉਂ ਵੱਡੀ ਜਿੱਤ ਹੋਈ ਆ? ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਅੱਜ ਮੇਰੇ ਛੇ ਸਾਲ ਦੇ ਬਾਬਾ ਫਤਿਹ ਸਿੰਘ ਨੂੰ, ਮੇਰੇ ਅੱਠ ਸਾਲ ਦੇ ਬਾਬਾ ਜੋਰਾਵਰ ਸਿੰਘ ਨੂੰ, ਮੇਰੇ ਦੋ ਸਾਹਿਬਜ਼ਾਦਿਆਂ ਨੂੰ ਇਹ ਮੁਗਲੀਆ ਸਲਤਨਤ, ਇਹ ਪਾਪੀ ਸਰਕਾਰ ਮੇਰੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਝੁਕਾ ਨਹੀਂ ਸਕੇ, ਉਹਨਾਂ ਨੇ ਸ਼ਹਾਦਤ ਪਾਈ ਹੈ ਤੇ ਅੱਜ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੈ, ਅੱਜ ਮੇਰੀ ਸਭ ਨਾਲੋਂ ਵੱਡੀ ਜਿੱਤ ਹੋਈ ਹੈ। ਜਦੋਂ ਸਾਡੇ ਗੁਰੂ ਨੇ ਬੈਰਾਗ ਨਹੀਂ ਕੀਤਾ, ਜਦੋਂ ਸਾਡੇ ਗੁਰੂ ਨੇ ਚੜ੍ਹਦੀ ਕਲਾ ਦੇ ਨਾਲ ਜੈਕਾਰੇ ਛੱਡੇ ਨੇ, ਤੇ ਅਸੀਂ ਉਸ ਚੜ੍ਹਦੀ ਕਲਾ ਨੂੰ, ਉਹ ਜਿਹੜੀ ਸਪਿਰਿਟ ਸਾਨੂੰ ਆਪਣੇ ਸਾਹਿਬਜ਼ਾਦਿਆਂ ਚੋਂ ਮਿਲਦੀ ਹੈ, ਕੁਰਬਾਨ ਹੋਣ ਦੀ ਜਿਹੜੀ ਸਾਨੂੰ ਜਜ਼ਬਾ ਮਿਲਦਾ, ਆਪਣੇ ਆਪ ਨੂੰ ਜ਼ੁਲਮ ਦੇ ਖਿਲਾਫ ਜਿਹੜੀ ਸਾਨੂੰ ਖੜ੍ਹਨਾ ਸਿਖਾਉਂਦੇ ਨੇ, ਚੜ੍ਹਦੀ ਕਲਾ ਦੇ ਨਾਲ ਰਹਿਣਾ ਸਿਖਾਉਂਦੇ ਨੇ, ਇਹ ਜਾਣਬੁੱਝ ਕੇ ਸਰਕਾਰਾਂ ਉਹਨੂੰ ਮਾਤਮ ਦੇ ਵਿੱਚ ਤਬਦੀਲ ਕਰ ਰਹੀਆਂ ਨੇ। ਮਾਤਮ ਸਾਡੇ ਧਰਮ 'ਚ ਹੈ ਹੀ ਨਹੀਂ। ਇਸ ਕਰਕੇ ਭਾਈ ਸਮਝੋ, ਸਿੱਖ ਇਤਿਹਾਸ ਨੂੰ ਪੜ੍ਹੋ। ਇਹ ਗੱਲ ਨਾ ਕਰਿਆ ਕਰੋ ਜੀ ਤੁਸੀਂ ਇੱਥੇ ਖੀਰ ਬਣਾਤੀ, ਤੁਸੀਂ ਇੱਥੇ ਪਕੌੜੇ ਬਣਾਤੇ ਜਾਂ ਤੁਸੀਂ ਇੱਥੇ ਛੋਲੇ ਪੂਰੀਆਂ ਬਣਾਤੀਆਂ, ਤੁਹਾਡੇ ਦੋ ਬੱਚੇ ਮਰ ਜਾਣ, ਤੁਸੀਂ ਇਹ ਚੀਜ਼ ਬਣਾਓਗੇ। ਉਹ ਬਾਈ ਮਰਨਾ ਹੋਰ ਹੁੰਦਾ, ਸ਼ਹਾਦਤ ਪਾਉਣਾ ਹੋਰ ਹੁੰਦਾ। ਸ਼ਹਾਦਤ ਤੇ ਹਮੇਸ਼ਾ ਚੜ੍ਹਦੀ ਕਲਾ ਤੇ ਖੁਸ਼ੀ ਮਨਾਈ ਜਾਂਦੀ ਹੈ, ਮਾਣ ਮਹਿਸੂਸ ਕੀਤਾ ਜਾਂਦਾ ਹੈ। ਰੋਣਾ ਸਾਡੇ ਧਰਮ 'ਚ ਹੈ ਹੀ ਨਹੀਂ, ਬੈਰਾਗ ਸਾਡੇ ਧਰਮ 'ਚ ਹੈ ਹੀ ਨਹੀਂ, ਸਾਡੇ ਧਰਮ ਦੇ ਵਿੱਚ ਚੜ੍ਹਦੀ ਕਲਾ ਹੈ। ਸੰਤ ਜਰਨੈਲ ਸਿੰਘ ਵੀ ਆਖੇ ਸੀ, ਕਹਿੰਦੇ ਜਦੋਂ ਤੁਹਾਨੂੰ ਪਤਾ ਲੱਗ ਜਾਵੇ ਕਿ ਮੈਥੋਂ ਵਾਹਿਗੁਰੂ ਨੇ ਸੇਵਾ ਲੈ ਲਈ ਤੇ ਮੈਂ ਸ਼ਹੀਦ ਹੋ ਗਿਆ, ਤਾਂ ਪੰਜ ਪੰਜ ਜੈਕਾਰੇ ਆਪਣੇ ਘਰ ਦੇ ਵਿੱਚ ਤੁਸੀਂ ਛੱਡਣੇ ਆ। ਤੇ ਜੈਕਾਰੇ ਕਦੋਂ ਛੱਡੇ ਜਾਂਦੇ ਆ? ਜੈਕਾਰੇ ਉਦੋਂ ਛੱਡੇ ਜਾਂਦੇ ਆ ਜਦੋਂ ਖੁਸ਼ੀ ਹੋਵੇ, ਜਦੋਂ ਚੜ੍ਹਦੀ ਕਲਾ ਹੋਵੇ, ਜਦੋਂ ਚੜ੍ਹਦੀ ਕਲਾ ਮਹਿਸੂਸ ਹੋਵੇ, ਉਦੋਂ ਜੈਕਾਰੇ ਛੱਡੇ ਜਾਂਦੇ ਆ। ਸਾਡੇ ਗੁਰੂ ਸਾਹਿਬ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ, ਸਾਡੇ ਸਾਹਿਬਜ਼ਾਦੇ ਵੱਡੇ ਬਾਬਾ ਜੀ ਉਹ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ, ਸਾਡੀ ਬਜ਼ੁਰਗ ਮਾਤਾ ਗੁਜਰ ਕੌਰ ਜੀ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ, ਸਾਡੇ ਸ਼ਹੀਦ ਸਿੰਘ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ। ਅਸੀਂ ਅੱਜ ਅਸੀਂ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਸੋ ਇਸ ਕਰਕੇ ਜੇ ਮੇਰੇ ਤੋਂ ਫਿਰ ਵੀ ਕੋਈ ਭੁੱਲ ਚੁੱਕ, ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਅਣਜਾਣ ਬੱਚੇ ਸਮਝ ਕੇ ਤੁਸੀਂ ਮਾਫ ਕਰ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲੋਕਾਂ ਦੇ ਮਨ 'ਚੋਂ ਇਹ ਸ਼ੰਕਾ ਨਿਕਲੇ। ਇਸ ਚੀਜ਼ ਦਾ ਮੈਨੂੰ ਪਤਾ ਹੈ ਵੀ ਜਿਹੜੇ ਲੋਕ ਜਾਣ ਬੁੱਝ ਕੇ ਇਹ ਗੱਲ ਨਹੀਂ ਕਹਿੰਦੇ, ਲੋਕਾਂ ਨੂੰ ਇਸ ਚੀਜ਼ ਦਾ ਗਿਆਨ ਹੀ ਨਹੀਂ ਹੈ ਕਿ ਵੀ ਸ਼ਹਾਦਤ ਤੇ ਮਾਣ ਮਹਿਸੂਸ ਹੁੰਦਾ, ਸ਼ਹਾਦਤ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾਂਦਾ, ਸ਼ਹਾਦਤ ਤੇ ਚੜ੍ਹਦੀ ਕਲਾ ਮਨਾਈ ਜਾਂਦੀ ਹੈ। ਸ਼ਹਾਦਤ ਤੇ ਕਦੇ ਰੋਣਾ ਨਹੀਂ ਕੀਤਾ ਜਾਂਦਾ, ਸ਼ਹਾਦਤ ਤੇ ਕਦੇ ਵੈਰਾਗ ਨਹੀਂ ਕੀਤਾ ਜਾਂਦਾ, ਸ਼ਹਾਦਤ ਤੇ ਕਦੇ ਨਮੋਸ਼ੀ ਨਹੀਂ ਹੁੰਦੀ, ਸ਼ਹਾਦਤ ਤੇ ਕਦੇ ਆ ਜਿਹੜਾ ਭਗਵੰਤ ਮਾਨ ਜੀ ਕਹਿ ਰਹੇ ਨੇ, ਮਾਤਮੀ ਬਿਗਲ ਨਹੀਂ ਵਜਾਇਆ ਜਾਂਦਾ, ਸ਼ਹਾਦਤ ਤੇ ਜੈਕਾਰੇ ਛੱਡੇ ਜਾਂਦੇ ਨੇ, ਸ਼ਹਾਦਤ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾਂਦਾ, ਸ਼ਹਾਦਤ ਤੇ ਚੜ੍ਹਦੀ ਕਲਾ ਮਨਾਈ ਜਾਂਦੀ ਆ। ਸੋ ਇਸ ਕਰਕੇ ਜੇ ਕੋਈ ਬੰਦੇ ਇਸ ਚੀਜ਼ ਦੇ ਵਿੱਚ ਭੁਲੇਖੇ 'ਚ ਨੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਬਾਡੀ ਬਿਲਡਰ ਪਨੇਸ਼ਰ ਵਜਿੰਦਰ ਹਮੇਸ਼ਾ ਮੇਰਾ ਭਰਾ ਬਹੁਤ ਚੰਗਾ ਕਮੈਂਟ ਕਰਦਾ। ਸੋ ਗੁਰਪਿਆਰ ਜਟਾਣਾ, ਜਸਪ੍ਰੀਤ ਸੋਢੀ, ਸਾਰਿਆਂ ਦਾ ਧੰਨਵਾਦ ਵੀਰ ਜੀ। ਜੇ ਮੇਰੇ ਤੋਂ ਕੋਈ ਸ਼ਬਦ ਗਲਤ ਮਲਤ ਬੋਲਿਆ ਗਿਆ, ਸੋ ਮੈਨੂੰ ਮਾਫ ਕਰ ਦਿਓ। ਪਹਿਲਾਂ ਸਿੱਖੀ ਬਾਰੇ, ਸਿੱਖ ਧਰਮ ਬਾਰੇ ਨੌਲੇਜ ਲਵੋ, ਇਸ ਚੀਜ਼ ਦਾ ਪਤਾ ਕਰੋ ਵੀ ਸਾਡੇ ਧਰਮ ਦੇ ਵਿੱਚ ਦੁੱਖ ਹੈ, ਸਾਡੇ ਧਰਮ ਦੇ ਵਿੱਚ ਰੋਣਾ ਹੈ। ਸਾਡੇ ਧਰਮ ਦੇ ਵਿੱਚ ਤਾਂ ਜਦੋਂ ਗੁਰੂ ਸਾਹਿਬ ਕਹਿੰਦੇ ਆ ਵੀ ਤੁਹਾਡੇ ਪਰਿਵਾਰ ਦਾ ਜੀ ਕੋਈ ਚੜ੍ਹਾਈ ਕਰ ਜਾਂਦਾ, ਤੁਹਾਨੂੰ ਰੋਣ ਦਾ ਹੁਕਮ ਨਹੀਂ ਹੈ, ਬਿਲਕੁਲ ਰੋਣ ਦਾ ਦੁੱਖ ਹੁਕਮ ਨਹੀਂ ਹੈ। ਆਪਾਂ ਕਮਜ਼ੋਰ ਹੈ, ਆਪਾਂ ਅਧਿਆਤਮਿਕ ਤੌਰ ਤੇ ਇੰਨੇ ਬਲਵਾਨ ਨਹੀਂ ਹੈਗੇ, ਆਪਾਂ ਅਧਿਆਤਮਿਕ ਤੌਰ ਤੇ ਇੰਨੇ ਮਜ਼ਬੂਤ ਨਹੀਂ ਹੈਗੇ ਕਿ ਆਪਾਂ ਉਸ ਭਾਣੇ ਨੂੰ ਮੰਨ ਸਕੀਏ। ਆਪਾਂ ਇਸ ਕਰਕੇ ਰੋ ਪੈਂਦੇ ਹਾਂ। ਆਪਣੇ ਆਪ ਨਾਲ, ਆਪਣੇ ਬੱਚਿਆਂ ਦੇ ਨਾਲ ਉਸ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਨਾ ਮਿਲਾਓ। ਆਪਣੇ ਆਪਾਂ ਆਮ ਦੁਨਿਆਵੀ ਲੋਕ ਹਾਂ। ਉਹ ਗੁਰੂ ਸਾਹਿਬ ਆਪ ਪਰਮੇਸ਼ਰ ਦਾ ਰੂਪ ਸੀ, ਉਹ ਸਾਹਿਬਜ਼ਾਦੇ ਆਪ ਪਰਮੇਸ਼ਰ ਦੀ ਸ਼ਕਤੀ ਸਨ। ਉਹਨਾਂ ਨੇ ਕੁਰਬਾਨੀ ਕੀਤੀ ਆ, ਉਹਨਾਂ ਨੇ ਸ਼ਹਾਦਤ ਪਾਈ ਆ, ਉਹਨਾਂ ਨੂੰ ਆਪਣੇ ਬੱਚਿਆਂ ਨਾਲ ਨਾ ਰਲਾਓ।